ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਮੇਰੇ channel My Home and My Work ਤੇ। ਤੇ ਅੱਜ ਆਪਾਂ ਸਿੰਪਲ ਬਾਂਹ ਨੂੰ ਫੈਂਸੀ ਲੁੱਕ ਦਿੰਨੇ ਆ ਜੀ ਕਾਟਨ ਦੇ ਸੂਟਾਂ। ਜਿਵੇਂ ਅੱਜ ਕੱਲ ਗਰਮੀ ਸਟਾਰਟ ਹੋ ਗਈ ਹੈ ਤੇ ਹਨਾ ਕਾਟਨ ਦੇ ਸੂਟ ਚੱਲ ਪਏ ਆ। ਤੇ ਜੇਕਰ ਤੁਹਾਡੇ ਕੋਲੇ ਪਹਿਲਾਂ ਵਾਲਾ ਸੂਟ ਵੀ ਕੋਈ ਪਿਆ ਹਨਾ, ਬਾਂਹ ਕਈ ਵਾਰ ਆਪਾਂ ਨੂੰ ਘਰੇ ਕੰਮ 'ਚ ਪਾਉਣ ਵਾਲੀ ਬਾਂਹ ਪਾਉਣੀ ਜਾਂ ਫੁੱਲ ਬਾਜੂ ਤੰਗ ਕਰਦੀ ਹੈ, ਤੇ ਉਹਨੂੰ ਕੱਟ ਕੇ ਹਾਫ ਕਰ ਲਓ। ਤੇ ਜਾਂ ਫੁੱਲ ਬਾਜੂ ਤੇ ਵੀ ਨਿਊ ਸੂਟ ਸਟਿਚ ਕਰਦੇ ਆ ਤੁਸੀਂ, ਫੁੱਲ ਬਾਜੂ ਤੇ ਵੀ ਆਪਾਂ ਨਿਊ ਡਿਜ਼ਾਈਨ ਬਣਾ ਸਕਦੇ ਆ। ਤੇ ਇਹ ਆਪਾਂ ਇੱਥੋਂ ਇਹਦਾ ਆਪਾਂ ਬਾਂਹ ਦਾ ਕੱਟ ਲਿਆ, ਰੈਡੀ ਕਰ ਲਈ ਕੱਟ ਕੇ, ਤੇ ਇੱਥੇ ਆਪਾਂ ਟੱਕ ਲਾ ਲਿਆ। ਟੱਕ ਦੀ ਸੇਧ ਨੂੰ ਹੁਣ ਇੱਥੇ ਆਪਾਂ ਕਰੀਜ਼ ਪਾ ਲਾਂਗੇ, ਕਰੀਜ਼ ਪਾ ਕੇ ਮਾਰਕ ਕਰ ਲਾਂਗੇ। ਤੁਸੀਂ ਕਿਸ ਚੀਜ਼ ਨਾਲ ਕਰਦੇ ਹੋ ਮਾਰਕ ਹਨਾ, ਕਰ ਲਓ, ਪੈਨ ਨਾਲ ਕਰਦੇ, ਪੈਨਸਲ ਨਾਲ ਕਰਦੇ ਆ। ਤੇ ਮਾਰਕ ਕੀਤੀ ਹੋਈ ਫਿਰ ਆਪਣੀ ਕਾਣੋਂ ਚ ਨਹੀਂ ਜਾਂਦੀ ਬਾਂਹ, ਆਪਾਂ ਨੂੰ ਪਤਾ ਲੱਗਦਾ ਰਹਿੰਦਾ ਵਾ। ਤੇ ਚਲੋ ਜੀ, ਆਪਾਂ ਕਰਦੇ ਹਾਂ ਸਟਾਰਟ। ਇਸ ਤਰ੍ਹਾਂ ਆਪਣੇ ਕਰੀਜ਼ ਵੀ ਵੱਜ ਗਈ ਕਿਉਂਕਿ ਕਾਟਨ ਦਾ ਸੂਟ ਹੈ। ਤੇ ਇਸ ਤਰ੍ਹਾਂ ਆਪਾਂ ਕਟਿੰਗ ਕਰ ਰਹੇ ਸੀਗੇ ਜੀ। ਇਹ ਲੈਸ ਸੀਗੀ ਆਪਣੇ ਕੋਲੇ ਇਸ ਤਰ੍ਹਾਂ ਦੀ, ਇਹਦੀ ਕਟਿੰਗ ਕਰ ਕਰਕੇ ਆਪਾਂ ਇਹਦਾ ਡਿਜ਼ਾਈਨ ਤਿਆਰ ਕਰਾਂਗੇ। ਤੁਸੀਂ ਵੀ ਇਸ ਤਰ੍ਹਾਂ ਇਹਦੀ ਕਟਿੰਗ ਕਰ ਲਿਓ। ਕਾਫੀ ਤਰ੍ਹਾਂ ਦੀ ਡਿਜ਼ਾਈਨ ਮਿਲ ਮਿਲ ਜਾਂਦੇ ਲੈਸ ਦੇ ਬਾਜ਼ਾਰ ਚੋਂ। ਹਟ ਕਈ ਵਾਰ ਇੱਕ ਲੈਸ ਦੇ ਵਿੱਚੋਂ ਆਪਾਂ ਨੂੰ ਸੋਹਣਾ ਨਹੀਂ ਲੱਗਦਾ ਹੁੰਦਾ, ਆਪਾਂ ਕੱਟ ਕੇ ਡਿਜ਼ਾਈਨ ਤਿਆਰ ਕਰ ਲੈਂਦੇ ਆ। ਤੇ ਇਸੇ ਤਰ੍ਹਾਂ ਤੁਸੀਂ ਵੀ ਆਪਣੇ ਦਿਮਾਗ ਦੇ ਨਾਲ ਹਨਾ ਕੱਟ ਕੇ ਇਹਦਾ ਲੈਸ ਦਾ ਡਿਜ਼ਾਈਨ ਤਿਆਰ ਕਰ ਸਕਦੇ ਆ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆ। ਤੁਸੀਂ ਇਸ ਤਰ੍ਹਾਂ ਹੀ ਇਹਦੀ ਪੱਟੀ ਫੋਲਡ ਨਾਲ ਦੀ ਨਾਲ ਕਰਨੀ ਹੈ ਤਾਂ ਵੇਖ ਲਓ, ਜੇ ਪਹਿਲਾਂ ਕੱਚਾ ਕਰਨਾ ਤਾਂ ਦੇਖ ਲਓ, ਇਹ ਤੁਹਾਡੀ ਮਰਜ਼ੀ। ਲਓ ਜੀ, ਆਪਾਂ ਇਸ ਤਰ੍ਹਾਂ ਵਿੱਚ ਧਰ ਕੇ ਨੀ ਨੀ ਸਪੇਸ ਦੇ ਕੇ ਇਹਨੂੰ ਸਟਾਰਟ ਕਰ ਲਿਆ, ਲਾਉਂਦੇ ਜਾਂਦੇ ਆ। ਹੁਣ ਆਪਾਂ ਗਾਂਹ ਵੀ ਤੁਹਾਨੂੰ ਲਾਉਣੀ ਦੱਸਦੇ ਆ। ਇਸ ਤਰ੍ਹਾਂ ਕਰਨ ਨਾਲ ਜੀ ਨਾਲੇ ਤਾਂ ਡਿਜ਼ਾਈਨ ਦਾ ਨਵਾਂ ਹਨਾ ਨਵਾਂ ਲੁੱਕ ਬਣ ਜਾਂਦੀ, ਨਵੇਂ ਡਿਜ਼ਾਈਨ ਦਾ ਡਿਜ਼ਾਈਨ ਬਾਂਹ ਦਾ ਤਿਆਰ ਹੋ ਜਾਂਦਾ, ਨਾਲੇ ਕਈ ਵਾਰ ਥੋੜੀ ਲੈਸ ਨਾਲ ਵੀ ਸਰ ਜਾਂਦਾ ਆਪਣਾ। ਇਹ ਤੁਸੀਂ ਭਾਵੇਂ ਚਾਹੋ ਤਾਂ ਆਪਦੇ ਹਨਾ ਵੀ ਨਿਸ਼ਾਨੀ ਲਾ ਲਿਓ। ਮੇਰਾ ਤਾਂ ਹੁਣ ਹੱਥ ਟਿਕਿਆ ਵਾ ਹਨਾ ਵੀ ਇੰਨੀ ਕੁ ਜਗ੍ਹਾ ਹੈਗੀ ਆ। ਤੁਸੀਂ ਇੰਚ ਇੰਚ ਦਾ, ਅੱਧੇ ਅੱਧੇ ਇੰਚ ਦਾ ਤੁਸੀਂ ਨਿਸ਼ਾਨ ਲਾ ਕੇ ਵੀ ਇਹਨੂੰ ਰੈਡੀ ਕਰ ਸਕਦੇ ਆ ਹਨਾ, ਵੀ ਨਿਸ਼ਾਨ ਲਾ ਲਿਓ, ਜਾਣੀ ਕਿ ਇੱਥੇ ਇੱਕ ਸਟਿੱਕ ਲਾਉਣਾ, ਦੂਜਾ ਇੱਥੇ ਲਾਉਣਾ, ਤੀਜਾ ਇੱਥੇ ਲਾਉਣਾ। ਇਸ ਤਰ੍ਹਾਂ ਕਰਕੇ ਇਹ ਵੀ ਤੁਸੀਂ ਮਾਰਕ ਕਰ ਲਿਓ। ਇਹ ਤੁਹਾਡੀ ਖੁਸ਼ੀ ਆ ਹਨਾ ਤੁਸੀਂ ਕਿਵੇਂ ਕਰਦੇ ਆ। ਤੇ ਇਸ ਤਰ੍ਹਾਂ ਕਰ ਕਰਕੇ ਆਪਾਂ ਇਹਨੂੰ ਰੈਡੀ ਕਰ ਲਾਂਗੇ, ਐਂਡ ਤੱਕ ਲੈ ਜਾਂਗੇ ਜੀ ਦੋਵਾਂ ਬਾਹਾਂ ਦੇ ਡਿਜ਼ਾਈਨ ਨੂੰ। ਕਈ ਵਾਰ ਥੋੜੀ ਲੈਸ ਨਾਲ ਵੀ ਆਪਾਂ ਸਾਰਨਾ ਹੁੰਦਾ ਹਨਾ, ਦਸ ਵੀਹ ਰੁਪਈਏ ਵਾਲੀ ਲੈਸ ਨਾਲ ਡਿਜ਼ਾਈਨ ਆਪਾਂ ਨਵਾਂ ਤਿਆਰ ਕਰ ਸਕਦੇ ਹਾਂ, ਕਿਉਂਕਿ ਦਸ ਰੁਪਈਏ ਮੀਟਰ ਹਨਾ, ਵੀਹ ਦੋ ਮੀਟਰ ਲੈ ਜਾਂਦੀ ਆਪਾਂ ਤਾਂ ਲੈਸ ਨਾਲ ਹੋ ਜਾਂਦਾ ਆਪਾਂ ਨੂੰ। ਜਦੋਂ ਕੱਪੜੇ ਸਟਿਚ ਕਰਦੇ ਹਨਾ, ਥੋੜਾ ਬਹੁਤ ਤਾਂ ਫਰਕ ਤਾਂ ਵੀ ਚੱਲ ਕਈ ਵਾਰ ਬਚੀ ਖੁਚੀ ਲੈਸ ਦਾ ਵੀ ਹਨਾ ਆਪਾਂ ਨੂੰ ਡਿਜ਼ਾਈਨ ਤਿਆਰ ਕਰਨਾ ਪੈ ਜਾਂਦਾ। ਇਹ ਮੇਰੇ ਕੋਲੇ ਵੀ ਬਚੀ ਲੈਸ ਸੀਗੀ, ਮੈਂ ਇਹਦੇ ਚਾਕਾਂ ਦੇ ਤਾਂ ਨਹੀਂ ਕਮੀਜ਼ ਦੇ ਲਾਉਂਦੀ, ਬਾਹਾਂ ਦੇ ਲਾ ਕੇ ਡਿਜ਼ਾਈਨ ਇਹਦਾ ਕੰਪਲੀਟ ਕਰਦੇ। ਹੁਣ ਇਸ ਤਰ੍ਹਾਂ ਕਰਕੇ ਜੀ ਇਹਨੂੰ ਫੋਲਡ ਹੋ ਜਾਊਗਾ ਤੇ ਆਪਾਂ ਨਾਲ ਦੀ ਨਾਲ ਇਹ ਤੇ ਲਾ ਲਈਏ ਇਹ ਵਾਲੀ ਸਿਉਣਾ, ਫਿਰ ਆਪਾਂ ਨੂੰ ਤਰਪਾਈ ਕਰਨੀ ਵੀ ਸੌਖੀ ਹੋ ਜਾਊਗੀ।
ਤੁਸੀਂ ਬਖਾ ਕਰ ਲਿਓ ਵੱਡਾ ਇਸ ਤਰ੍ਹਾਂ ਕਰਕੇ, ਤੇ ਇਹ ਸਾਰਾ ਆਪਣਾ ਵਿੱਚੋਂ ਡਿਜ਼ਾਈਨ ਬਾਹਰ ਆ ਜਾਊਗਾ ਆਟੋਮੈਟਿਕਲੀ ਆਪਣਾ। ਲਓ ਜੀ, ਇਸ ਤਰ੍ਹਾਂ ਆਪਣਾ ਡਿਜ਼ਾਈਨ ਰੈਡੀ ਹੋ ਗਿਆ, ਕਿਉਂਕਿ ਇਹ ਮੈਚ ਕਰਦੀ ਸੀ ਜੀ ਥੋੜਾ ਜਿਹਾ ਮੇਰੇ ਪ੍ਰਿੰਟ ਸੂਟ ਦੇ ਵਿੱਚ ਪਿੰਕ ਪ੍ਰਿੰਟ ਵੀ ਹੈ, ਬਾਕੀ ਬਲੈਕ ਦੇ ਵਿੱਚ ਹਨਾ ਆਹ ਹੈਗੀ ਚੀਜ਼। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਜਿੰਨੀ ਆਪਣੀ ਮੂਹਰੀ ਰੱਖਣੀ ਓਨੀ ਤੁਸੀਂ ਨਾਪ ਕਰ ਲਿਓ ਮੂਹਰੀ ਦਾ। ਵੈਸੇ ਤਾਂ ਅੱਜ ਕੱਲ੍ਹ ਖੁੱਲ੍ਹੀਆਂ ਬਾਜੂ ਚੱਲਦੀਆਂ ਹਨ। ਤੇ ਇਸ ਤਰ੍ਹਾਂ ਕਰਕੇ ਇੱਥੇ ਸਾਈਡ ਤੋਂ ਤੁਸੀਂ ਇਹਦਾ ਇਹਨੂੰ ਸਿਲਾਈ ਕਰ ਦਿਓ। ਤੇ ਬਾਜੂ ਦਾ ਵੀ ਆਪਣਾ ਨਿਸ਼ਾਨ ਲਾਇਆ ਵਾ ਸੀਗਾ। ਲਓ ਜੀ, ਆਪਾਂ ਤੁਹਾਨੂੰ ਸਿੱਧੀ ਕਰਕੇ ਦਿਖਾਉਣੇ ਆ ਬਾਂਹ। ਵਾਧੂ ਘਾਟੂ ਧਾਗੇ ਕੱਟ ਕਰ ਲਿਓ ਇਸ ਤਰ੍ਹਾਂ ਬਚੀ ਖੁਚੀ ਲੈਸ ਦਾ ਬਾਂਹ ਦਾ। ਕਈ ਵਾਰ ਆਪਾਂ ਬਾਹਾਂ ਤੇ ਡਿਜ਼ਾਈਨ ਕਰ ਸਕਦੇ, ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਘੇਰੇ ਤੇ ਹੀ ਲਾਉਣਾ ਵਾ, ਬਾਹਾਂ ਦੀ ਸੋਹਣੀ ਲੁੱਕ ਬਣ ਜਾਂਦੀ ਹੈ। ਦੇਖੋ ਜੀ, ਇਸ ਤਰ੍ਹਾਂ ਬਾਂਹ ਦਾ ਡਿਜ਼ਾਈਨ ਰੈਡੀ ਹੋ ਗਿਆ। ਆਪਾਂ ਤੁਹਾਨੂੰ ਪਹਿਨ ਕੇ ਵੀ ਦਿਖਾ ਦਿੰਨੇ ਆ ਪਾ ਕੇ। ਇਸ ਤਰ੍ਹਾਂ ਬਾਂਹ ਦਾ ਡਿਜ਼ਾਈਨ ਸੋਹਣਾ ਬਣ ਕੇ ਤਿਆਰ ਹੋ ਗਿਆ। ਤਰਪਾਈ ਕਰਕੇ ਉਦੋਂ ਵੀ ਸੋਹਣਾ ਲੱਗੂਗਾ ਜੀ। ਠੀਕ ਹੈ ਜੀ। ਤੁਹਾਨੂੰ ਇਹ ਮੇਰਾ ਬਾਂਹ ਦਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਜਰੂਰ ਕਮੈਂਟ ਕਰਕੇ ਦੱਸਿਓ। ਬਚੀ ਖੁਚੀ ਲੈਸ ਨਾਲ ਆਪਾਂ ਕਿਵੇਂ ਬਾਂਹ ਦਾ ਡਿਜ਼ਾਈਨ ਤਿਆਰ ਕਰ ਸਕਦੇ ਹਾਂ। ਕਈ ਵਾਰ ਇਹ ਇੱਕ ਬਾਂਹ ਦੀ ਸੀ ਤੇ ਮੈਂ ਕੱਟ ਕੇ ਦੋਵਾਂ ਬਾਹਾਂ ਤੇ ਰੈਡੀ ਕਰ ਲਈ ਹੈ, ਦੋਵਾਂ ਬਾਹਾਂ ਜੋਗੀ ਬਣ ਗਈ ਹੈ ਕੱਟਣ ਤੋਂ। ਇਹ ਮੇਰੇ ਸੂਟ ਚੋਂ ਬਚੀ ਵੀ ਸੀਗੀ ਤੇ ਮੈਂ ਦੇਖਿਆ ਇੱਕ ਬਾਂਹ ਤੇ ਮੇਚ ਆਉਂਦੀ ਸੀ, ਫਿਰ ਮੈਂ ਦਿਮਾਗ ਲਾਇਆ ਆਪਦਾ, ਮੈਂ ਕੱਟ ਕੇ ਇਹਨੂੰ ਦੋਵਾਂ ਬਾਹਾਂ ਤੇ ਪੂਰਾ ਕਰ ਲਿਆ ਇਸ ਤਰ੍ਹਾਂ ਕਰਕੇ। ਨਾਲੇ ਤਾਂ ਨਿਊ ਲੁੱਕ ਦਾ ਹੀ ਨਿਊ ਲੁੱਕ ਦੀ ਬਾਂਹ ਬਣ ਗਈ, ਨਾਲੇ ਡਿਜ਼ਾਈਨ ਬਣ ਗਿਆ ਨਵਾਂ ਆਪਣਾ, ਨਾਲੇ ਆਪਣੀ ਲੈਸ ਕੰਮ ਆ ਗਈ। ਤੁਸੀਂ ਵੀ ਇਸ ਤਰ੍ਹਾਂ ਬਚੀ ਖੁਚੀ ਲੈਸ ਨਾਲ ਬਾਂਹ ਦਾ ਨਿਊ ਡਿਜ਼ਾਈਨ ਤਿਆਰ ਕਰ ਸਕਦੇ ਆ, ਘੇਰੇ ਤੇ ਵੀ ਲਾ ਸਕਦੇ ਆ, ਫਰੰਟ ਫਰੰਟ ਤੇ, ਇਹ ਤੁਹਾਡੀ ਆਪਣੀ ਚੁਆਇਸ ਹੈ ਹਨਾ। ਘੇਰੇ ਦਾ ਵੀ ਇਸ ਤਰ੍ਹਾਂ ਲੁੱਕ ਬਣ ਜੂਗਾ, ਚਾਕਾਂ ਦਾ ਬਣ ਜੂਗਾ, ਇਕੱਲੇ ਘੇਰੇ ਦਾ ਵੀ ਬਣ ਜੂ, ਚਾਕਾਂ ਦਾ ਵੀ ਬਣ ਜੂਗਾ, ਇਸ ਤਰ੍ਹਾਂ ਨਿਊ ਲੁੱਕ ਦਾ ਬਣ ਜੂਗਾ ਜੀ। ਦੇਖੋ ਇੱਧਰ ਸਾਰੇ ਆਪਾਂ ਤੁਹਾਨੂੰ ਚਾਰ ਚੁਫੇਰੇ ਦਿਖਾਉਣੇ। ਇਸ ਤਰ੍ਹਾਂ ਬਾਂਹ ਰੈਡੀ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ। Thank you for watching my video. ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।